ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਇਹ ਆਪਣਾ ਆ ਗਿਆ ਜੀ ਫਸਟ ਸੂਟ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਹੈਗਾ ਜੀ ਆਪਣਾ ਸਕਿਨ ਜੀ ਟੋਨ ਆ ਤੇ ਬਟਰ ਕਾਟਨ ਦਾ ਫੈਬਰਿਕ ਹੈ ਜੀ ਇਹ ਆਪਣਾ, ਤੇ ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਇਹ ਆ ਗਈ ਜੀ ਇਹਦੀ ਨੈਕ ਲਾਈਨ, ਆਪਾਂ ਇਹਨੂੰ ਬਟਨ ਦਿੱਤੇ ਆ, ਬਹੁਤ ਹੀ ਪਿਆਰੀ ਜੀ ਨੈਕ ਲਾਈਨ ਰੈਡੀ ਹੋਈ ਆ। ਐਂਡ ਇਹਦਾ ਵਰਕ ਦਾ ਪੈਟਰਨ ਆ ਜਾਂਦਾ ਜੀ ਆਪਣਾ ਇਦਾਂ। ਆਪਾਂ ਬੇਸ ਦਾ ਹੀ ਡਾਰਕ ਕਲਰ ਦਿੱਤਾ ਹੋਇਆ ਜੀ, ਥੋੜਾ ਮਤਲਬ ਟੋਨ ਡਾਰਕ ਦੇ ਕੇ। ਐਂਡ ਇਹ ਆ ਗਏ ਜੀ ਇਹਦੇ ਘੇਰੇ ਤੇ ਕੰਮ, ਇਦਾਂ ਸਾਈਡਸ ਤੇ ਆ ਗਏ, ਨੀਚੇ ਤੱਕ ਕੰਮ ਆ ਗਿਆ। ਐਂਡ ਇਹ ਬੰਚ ਦਿੱਤੇ ਹੋਇਆ, ਹਿੱਪ ਕੋਲੇ ਆ ਗਿਆ, ਇੱਕ ਘੇਰੇ ਤੇ ਆ ਗਿਆ ਇਦਾਂ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਬਾਕੀ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਪਹਿਲਾਂ ਵੀ ਆਪਣਾ ਕਾਫੀ ਕਲਰਸ ਦੇ ਉੱਪਰ ਰੈਡੀ ਹੋਇਆ ਸੂਟ ਇਹ। ਐਂਡ ਇਹਨੂੰ ਆਪਾਂ ਡਾਰਕ ਫਿਨਿਸ਼ਿੰਗ ਦਿੱਤੀ ਹੈ ਜੀ, ਠੀਕ ਹੈ ਜੀ। ਇਹ ਆ ਗਈ ਇਹਦੀ ਨੈਕ ਲਾਈਨ ਐਂਡ ਇਹ ਆ ਗਈ ਜੀ ਇਹਦੀਆਂ ਸਲੀਵਸ ਤੇ ਕੰਮ, ਇਦਾਂ ਹੀ ਆਪਾਂ ਸਲੀਵਸ ਤੇ ਕੰਮ ਕੀਤਾ, ਜੋ ਕਿ ਬਹੁਤ ਹੀ ਪਿਆਰੀਆਂ ਲੱਗ ਰਹੀਆਂ। ਇਹਦੇ ਨਾਲ ਪਾਕਿਸਤਾਨੀ ਰੱਖੀ ਹੈ ਜੀ bottom and pure Kota silk ਦਾ ਆਪਾਂ ਰੱਖਿਆ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਦੇ ਆਪਾਂ ਪੱਲਿਆਂ ਦੇ ਉੱਪਰ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਹੈ ਡਾਰਕ ਕਲਰ ਦੀ, ਠੀਕ ਹੈ ਜੀ। ਸੈਂਟਰ ਆਪਾਂ ਇਹਦਾ ਪਲੇਨ ਰੱਖਿਆ ਐਂਡ ਲੇਸ the finishing ਦਿੱਤੀ ਹੈ ਆਪਾਂ ਡਾਰਕ ਕਲਰ ਦੀ, ਠੀਕ ਹੈ ਜੀ। ਬਟਰ ਕਾਟਨ ਦਾ ਆ ਗਿਆ ਆਪਣਾ ਸੂਟ ਆ ਗਿਆ ਜੀ ਐਂਡ ਕੋਟਾ ਸਿਲਕ ਦਾ ਦੁਪੱਟਾ ਆ ਗਿਆ ਪਿਓਰ ਦਾ, ਠੀਕ ਹੈ ਜੀ। ਬਾਕੀ ਤੁਸੀਂ ਕਿਸੇ ਵੀ ਕਲਰ, ਕਿਸੇ ਵੀ ਮੀਨਸ ਫੈਬਰਿਕ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹ ਆਪਣਾ ਇੱਦਾਂ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਸੈਲਫ ਲਾਈਨਿੰਗ ਜਾਰਜਟ ਦੇ ਉੱਪਰ, ਲਾਈਟ ਜਿਹਾ ਸੀ ਗ੍ਰੀਨ ਜੀ ਕਲਰ ਦਾ ਹੈਗਾ ਜੀ, ਇਹ ਟੋਨ ਆ ਜਾਂਦੀ ਹੈ। ਇਹ ਆ ਗਈ ਜੀ ਇਹਦੀ ਨੈਕ। ਇਹ ਮਸ਼ੀਨ ਐਂਡ ਹੈਂਡ the mix ਕੰਮ ਹੈ ਜੀ। ਇਹਦੇ ਵਿੱਚ ਸਿੱਪੀ ਦੀ ਆਪਾਂ ਕਲੀਆਂ ਦਿੱਤੀਆਂ ਹੋਈਆਂ ਨੇ, ਪੂਰਾ ਸਿੱਪੀ ਦਾ ਕੰਮ ਆ ਜਾਂਦਾ ਹੈ, ਹੈਂਡ ਦਾ ਟੱਚ ਆ ਜਾਂਦਾ ਤੇ ਇਹ ਮਸ਼ੀਨ ਦਾ ਕੰਮ ਆ ਜਾਂਦਾ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਉੱਠ ਕੇ ਆਏ ਹੋਏ ਆ ਇਹਦੇ ਉੱਪਰ। ਇਹ ਦੋ ਪੈਟਰਨ ਦੇ ਬੰਚ ਦਿੱਤੇ ਹੋਏ ਆਪਾਂ, ਇਦਾਂ ਆ ਗਏ, ਫਿਰ ਇਹ ਵਾਲੇ ਆ ਗਏ। ਕਲਰ ਕੰਬੀਨੇਸ਼ਨ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਪਿਆਰੀ ਸ਼ੇਡਿੰਗ ਦਿੱਤੀ ਹੋਈ ਆ ਤੇ ਗੋਲਡਨ ਟੱਚ ਆਪਾਂ ਇਹਦੇ ਵਿੱਚ ਹੈਂਡ ਦਾ ਕੰਮ ਕੀਤਾ, ਕਲੀਆਂ ਆਪਾਂ ਹੈਂਡ ਦੇ ਵਿੱਚ ਦਿੱਤੀਆਂ ਇਹਦੇ ਤੇ। ਤੇ ਇਹ ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵਸ ਇਹਦੀਆਂ ਵੀ ਬਹੁਤ ਪਿਆਰੀਆਂ ਨੇ, ਇਦਾਂ ਪੂਰਾ ਬਾਰਡਰ ਆ ਜਾਂਦਾ ਸਲੀਵਸ ਦੇ ਉੱਪਰ ਤੇ ਆਪਾਂ ਇੱਥੇ ਪਰਲਸ ਤੇ ਹੈਂਡ ਦਾ ਟੱਚ ਦਿੱਤਾ ਹੋਇਆ, ਸਿੱਪੀ ਤੇ ਪਰਲਸ ਦਾ, ਤੇ ਫਰੰਟ ਤੇ ਇਹਦੇ ਕੱਟ ਵਰਕ ਆ ਜਾਂਦਾ ਇਦਾਂ। ਕਲਰ ਕੰਬੀਨੇਸ਼ਨ ਇਹਦੀ ਬਹੁਤ ਹੀ ਉੱਠ ਕੇ ਆਉਂਦੀ ਆ। ਜਿੱਦਾਂ ਸਮਰ ਦੇ ਵਿੱਚ ਇਹ ਆਪਣਾ ਪਾਰਟੀ ਵੇਅਰ ਸੂਟ ਹੁੰਦਾ, ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ ਕਿਸੇ ਵੀ ਫੰਕਸ਼ਨ ਤੇ। ਤੇ ਇਹਦੇ ਨਾਲ ਇਹਨਾਂ ਨੇ ਪੈਂਟ ਰੈਡੀ ਕਰਵਾਈ ਆ। ਤੁਸੀਂ ਚਾਹੋ ਤਾਂ ਸਲਵਾਰ ਵੀ ਰੈਡੀ ਕਰ ਸਕਦੇ ਆ ਆਪਾਂ। ਇਹਦੇ ਨਾਲ ਆਪਾਂ ਪੈਂਟ ਰੱਖੀ ਆ ਤੇ ਫੈਬਰਿਕ ਇਹ ਬਹੁਤ ਪਿਆਰਾ ਹੈ। ਤੇ ਬੇਸ ਕਲਰ ਦਾ ਪਿਓਰ ਚਨੌਨ ਦਾ ਦੁਪੱਟਾ ਰੱਖਿਆ। ਦੁਪੱਟੇ ਨੂੰ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੈ, ਜਿੱਦਾਂ ਆਪਾਂ ਹੈਂਡ ਦਾ ਕੰਮ ਹੈ ਵਿੱਚ ਸਿੱਪੀ ਦਾ, ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ ਆਪਾਂ। ਇਹ ਆ ਜਾਂਦਾ ਜੀ ਆਪਣਾ ਨੈਕਸਟ ਸੂਟ। ਇਹ ਪਿਓਰ ਜਾਰਜਟ ਦੇ ਉੱਪਰ ਰੈਡੀ ਹੋਇਆ ਤੇ ਪਰਪਲ ਜਿਹਾ ਸ਼ੇਡ ਹੈ ਜੀ, ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਜਾਰਜਟ ਦਾ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ। ਇਹ ਆ ਗਈ ਜੀ ਇਹਦੀ ਨੈਕ ਤੇ ਕੰਮ ਆ ਜਾਂਦਾ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਵਿੱਚ pink, light dark and mauve shade and base the colour ਦਿੱਤਾ ਹੋਇਆ, ਵਿੱਚ ਜਰੀ ਦਾ ਕੰਮ ਦਿੱਤਾ ਹੋਇਆ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਇਹਦੇ ਨੈਕ ਦੇ ਕੋਲੇ ਇਦਾਂ ਕੰਮ ਆ ਗਿਆ ਜੀ ਦੋਨੋਂ ਸਾਈਡਸ ਤੇ, ਠੀਕ ਹੈ ਜੀ। ਪਿੰਕ ਕਲਰ ਦੇ ਆਪਾਂ ਇਹਨੂੰ ਪੋਟਲੀ ਬਟਨ ਦਿੱਤੇ ਆ ਪਾਈਪਿੰਗ ਲਗਾ ਕੇ। ਐਂਡ ਇਹ ਆ ਗਿਆ ਜੀ ਇਹਦਾ ਘੇਰਾ ਆ ਜਾਂਦਾ ਤੇ ਜਰੀ ਦਾ ਆਪਾਂ ਇਹਨੂੰ ਦਿੱਤੀ ਹੋਈ ਹੈ ਸਕੈਲਪਿੰਗ ਇਦਾਂ ਚਾਕਾਂ ਤੇ। ਇਹ ਤਾਂ ਘੇਰੇ ਤੇ ਕਾਰਨਰ ਆ ਜਾਂਦੇ ਆ ਜੀ। ਇਹਦੇ ਵਿੱਚ ਕੱਟ ਵਰਕ ਪ੍ਰੋਪਰ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਘੇਰੇ ਦਾ ਕੰਮ ਆ ਜਾਂਦਾ, ਪੂਰੇ ਘੇਰੇ ਦੇ ਉੱਪਰ ਇਦਾਂ ਕੱਟ ਵਰਕ ਆ ਗਿਆ ਜੀ। ਇਹ ਤੇ ਘੇਰੇ ਦਾ ਕੰਮ ਆ ਜਾਂਦਾ, ਪੂਰਾ ਬੰਚ ਇੱਧਰ ਆ ਜਾਂਦਾ ਤੇ ਇੱਕ ਬੰਚ ਆਪਾਂ ਇਹ ਕਾਰਨਰ ਤੇ ਦਿੱਤਾ ਹੋਇਆ, ਦੋਨੋਂ ਕਾਰਨਰ ਤੇ ਕੰਮ ਆ ਜਾਂਦਾ ਤੇ ਜਰੀ ਦੀ ਸਕੈਲਪਿੰਗ ਆ ਜਾਂਦੀ ਆ ਇਦਾਂ ਚਾਕਾਂ ਤੇ ਘੇਰੇ ਤੇ। ਤੇ ਕਲਰ ਸ਼ੇਡ ਇਹ ਬਹੁਤ ਹੀ ਪਿਆਰਾ ਜਿਹਾ ਜੀ, ਫੈਬਰਿਕ ਵੀ ਇਹ ਬਹੁਤ ਪਿਆਰਾ, ਪਿਓਰ ਜਾਰਜਟ ਦਾ ਫੈਬਰਿਕ ਹੈ ਇਹ ਆਪਣਾ। ਇਹਦਾ ਥੋੜਾ ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਇਆ। ਇਹ ਕਾਰਨਰ ਆ ਗਿਆ ਐਂਡ ਨੈਕ ਦਾ ਕੰਮ ਆ ਗਿਆ ਤੇ ਇਹਦੇ ਸਲੀਵਸ ਤੇ ਕੰਮ ਆ ਗਿਆ ਜੀ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਪੂਰਾ ਬੰਚ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਟ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਆਪਣਾ। ਹੈਵੀ ਇਹਦੇ ਉੱਪਰ ਬੂਟਾ ਆ ਜਾਂਦਾ ਤੇ ਸਕੈਲਪਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਇਹਦੇ ਸਲੀਵਸ ਤੇ ਕੰਮ ਆ ਜਾਂਦਾ ਐਂਡ ਇਹਦੇ ਬੈਕ ਤੇ ਵੀ ਆਪਾਂ ਪੂਰਾ ਇਦਾਂ ਘੇਰਾ ਐਂਡ ਚਾਕ ਦਿੱਤੇ ਹੋਏ ਆ। ਇਹਦੇ ਬੈਕ ਤੇ ਆ ਜਾਂਦਾ, ਜਰੀ ਦਾ ਕੰਮ ਆ ਜਾਂਦਾ। ਫਰੰਟ ਇਹਦੇ ਕਾਰਨਰ ਆ ਜਾਂਦੇ ਨੇ ਜੀ, ਬੈਕ ਤੇ ਇਦਾਂ ਸਕੈਲਪਿੰਗ ਆ ਜਾਂਦੀ ਹੈ, ਠੀਕ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਉਹ ਤੁਹਾਡੀ ਆਪਣੀ ਚੁਆਇਸ ਹੈ ਜੀ। ਇਹ ਵੈਸੇ ਆਪਣੇ ਇਹ ਕਲਰ ਤੇ ਇਹ ਕਾ ਸੂਟ ਰੈਡੀ ਹੋਏ ਆ, ਪਹਿਲਾਂ ਵੀ ਰੈਡੀ ਹੋਏ ਸੀ। ਤੇ ਇਹ ਆ ਗਈ ਜੀ ਇਹਦੀ ਪਾਕਿਸਤਾਨੀ ਸਲਵਾਰ ਰੱਖੀ ਆਪਾਂ ਤੇ ਸਲਵਾਰ ਤੇ ਪਿਓਰ ਔਰਗੈਂਜ਼ਾ ਦਾ ਆਪਾਂ ਇਦਾਂ ਪੈਚ ਦੇ ਕੇ ਕੰਮ ਕੀਤਾ ਹੋਇਆ, ਵਿੱਚ ਕੱਟ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਜਰੀ ਤੇ ਲਾਈਟ ਜਿਹਾ ਆਪਾਂ ਮੂਵ ਸ਼ੇਡ ਦਾ ਕੰਬੀਨੇਸ਼ਨ ਦਿੱਤਾ ਹੋਇਆ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਹੈ ਆਪਣੇ ਪਾਕਿਸਤਾਨੀ ਸਲਵਾਰ ਰੈਡੀ ਹੋਈ ਆ। ਠੀਕ ਹੈ ਜੀ, ਹੈਵੀ ਕੰਮ ਆ ਜਾਂਦਾ, ਸਲਵਾਰ ਤੇ ਆ ਗਿਆ, ਸਲੀਵਸ ਤੇ ਆ ਗਿਆ ਜੀ, ਨੈਕ ਤੇ ਆ ਜਾਂਦਾ। ਪਿਓਰ ਟੈਬੀ ਦਾ ਆਪਾਂ ਬੇਸ ਕਲਰ ਦਾ ਰੱਖਿਆ ਜੀ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਨੂੰ ਵੀ ਆਪਾਂ ਬੇਸ ਕਲਰ ਦੀ ਹੀ ਔਰਗੈਂਜ਼ਾ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਾਕੀ ਦੁਪੱਟਾ ਤੁਹਾਡੀ ਚੁਆਇਸ ਹੈ ਜੀ, ਤੁਸੀਂ ਮਤਲਬ ਰੱਖ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਜਿੱਦਾਂ ਇਹਦੇ ਵਿੱਚ ਪਿੰਕ ਕਲਰ ਹੈ, ਆਪਾਂ ਟਾਈ ਐਂਡ ਡਾਈ ਵੀ ਕਰ ਸਕਦੇ ਹਾਂ, ਉਹ ਚੁਆਇਸ ਹੁੰਦੀ ਹੈ। ਬਟ ਇਹਨਾਂ ਦੀ ਚੁਆਇਸ ਸੀ ਕਿ ਮੈਂ ਸਿੰਗਲ ਕਲਰ ਰੱਖਣਾ, ਤਾਂ ਆਪਾਂ ਸਿੰਗਲ ਹੀ ਦੁਪੱਟਾ ਰੱਖਿਆ ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਬਾਕੀ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਕਲਰ ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਹੈ ਜੀ। ਇਹ ਆਪਣਾ ਮਤਲਬ ਮੋਰ ਪੰਖੀ ਜਿਹੀ ਟੋਨ ਦਾ ਕਲਰ ਆ ਜਾਂਦਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਕਲਰ ਵੀ ਅੱਜਕੱਲ੍ਹ। ਤੇ ਇਹ ਖਾਦੀ ਫੈਬਰਿਕ ਹੈ, ਖਾਦੀ ਫੈਬਰਿਕ ਦੇ ਉੱਪਰ ਇਹ ਆਪਣਾ ਰੈਡੀ ਹੋਇਆ। ਇਹ ਡਿਜ਼ਾਈਨ ਵੀ ਆਪਣਾ ਸੁਪਰ ਹਿੱਟ ਚੱਲ ਰਿਹਾ, ਆਪਣੇ ਕਾਫੀ ਸੂਟ ਇਹਦੇ ਵਿੱਚ ਰੈਡੀ ਹੋ ਰਹੇ ਆ। ਇਹ ਵੀ ਸੂਟ ਆਪਣਾ ਰੈਡੀ ਹੋ ਕੇ ਜਾ ਰਿਹਾ, ਇਹਨਾਂ ਸੂਟਾਂ ਦੇ ਨਾਲ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਆ ਗਿਆ ਜੀ ਇਹਦਾ ਨੈਕ ਡਿਜ਼ਾਈਨ, ਪੂਰਾ ਜਰੀ ਦਾ ਕੰਮ ਆ ਜਾਂਦਾ ਬਾਦਲੇ ਦੇ ਵਿੱਚ, ਨੈਕ ਆ ਗਈ ਐਂਡ ਇਹਦੇ ਵਿੱਚ ਆਪਾਂ ਬੰਚ ਦਿੱਤੇ ਹੋਏ ਆ। ਦੇਖ ਸਕਦੇ ਹੋ ਤੁਸੀਂ work the finishing, shading, pink, light light pink colour and fabric ਦੇ ਲਾਈਟ ਡਾਰਕ ਦਿੱਤੇ ਹੋਏ ਆ। ਠੀਕ ਹੈ ਜੀ, ਇੱਕ ਬੰਚ ਨੈਕ ਕੋਲੇ ਆ ਜਾਂਦਾ, ਇੱਕ ਆਪਣਾ ਇੱਥੇ ਆ ਜਾਊਗਾ ਐਂਡ ਇਹ ਆਪਣਾ ਆ ਗਿਆ ਜੀ ਇਹਦਾ ਘੇਰਾ, ਘੇਰੇ ਤੇ ਪੂਰਾ ਬਾਰਡਰ ਆ ਜਾਂਦਾ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰੋ ਐਂਡ ਇਹ ਘੇਰੇ ਦੇ ਉੱਪਰ ਬੰਚ ਆ ਜਾਂਦਾ। ਠੀਕ ਹੈ ਜੀ, ਵਰਕ ਦੇ ਕਲਰ ਦੀ ਆਪਾਂ ਇਹਨੂੰ ਪਾਈਪ ਸੌਰੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਐਂਡ ਸਲੀਵਸ ਤੇ ਵੀ ਪੂਰਾ ਬਾਰਡਰ ਆ ਜਾਂਦਾ। ਠੀਕ ਹੈ ਜੀ, ਇਹ ਖਾਦੀ ਫੈਬਰਿਕ ਹੈ, ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਬਾਕੀ ਤੁਸੀਂ ਮਤਲਬ ਆਪਣੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਫੈਬਰਿਕ, ਸਾਨੂੰ ਦੱਸ ਸਕਦੇ ਹੋ। ਕਲਰ ਵੀ ਤੁਸੀਂ ਆਪਣੀ ਚੁਆਇਸ ਦਾ ਰੱਖ ਸਕਦੇ ਹੋ ਐਂਡ ਫੈਬਰਿਕ ਵੀ। ਬਾਕੀ ਆਪਣੇ ਇਹ piece as it is colour ਤੇ ਹੀ ਬਣ ਰਿਹਾ, ਬਟ ਤੁਸੀਂ ਚਾਹੋ ਤਾਂ ਆਪਾਂ ਡਿਫਰੈਂਟ ਕਲਰ ਤੇ ਵੀ ਇਹ ਰੈਡੀ ਕਰ ਦਾਂਗੇ। ਇਹ ਇਹਦੀ ਸਲਵਾਰ ਤੇ ਆ ਗਿਆ ਜੀ, ਪਾਕਿਸਤਾਨੀ ਸਲਵਾਰ ਰੈਡੀ ਹੋਈ ਆ, ਸਲਵਾਰ ਤੇ ਕੰਮ ਆ ਜਾਂਦਾ। ਠੀਕ ਹੈ ਜੀ, ਇਹ ਆ ਗਿਆ ਪਿਓਰ ਔਰਗੈਂਜ਼ਾ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਆਪਾਂ ਗੋਲਡਨ ਸਕੈਲਪਿੰਗ ਦਿੱਤੀ ਹੋਈ ਹੈ ਇਦਾਂ, ਤੁਸੀਂ ਚੈੱਕ ਕਰ ਸਕਦੇ ਹੋ। ਸਕੈਲਪਿੰਗ ਵੀ ਬਹੁਤ ਪਿਆਰੀ ਕੀਤੀ ਹੋਈ ਹੈ ਆਪਾਂ, ਦਾ ਕੱਟ ਕੱਟ ਵਰਕ ਦਿੱਤਾ ਹੋਇਆ। ਠੀਕ ਹੈ ਜੀ, ਫੋਰ ਸਾਈਡ ਇਦਾਂ ਆ ਗਿਆ ਕੱਟ ਵਰਕ ਐਂਡ ਇਹਦੇ ਛੋਟੇ ਪੱਲਿਆਂ ਦੇ ਉੱਪਰ ਆਪਾਂ ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਇਦਾਂ ਦੋ ਤਰ੍ਹਾਂ ਦੀ ਬੂਟੀ ਆ ਜਾਂਦੀ ਹੈ ਆਪਣੇ ਛੋਟੇ ਪੱਲਿਆਂ ਦੇ ਉੱਪਰ ਇਦਾਂ, ਜੋ ਕਿ ਬਹੁਤ ਹੀ ਪਿਆਰੀ ਲੱਗਦੀ ਹੈ। ਠੀਕ ਹੈ ਜੀ, ਬਾਕੀ ਕਲਰ ਕੰਬੀਨੇਸ਼ਨ ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ। ਮੈਂ ਵਾਰ-ਵਾਰ ਇਹ ਚੀਜ਼ ਤੁਹਾਨੂੰ ਦੱਸਦੀ ਹਾਂ ਕਿਉਂਕਿ ਕਾਫੀ ਮੈਸੇਜ ਮੈਨੂੰ ਆਉਂਦੇ ਆ ਕਿ ਆਪਾਂ ਕਲਰ ਚੇਂਜ ਕਰ ਸਕਦੇ ਹਾਂ, ਫੈਬਰਿਕ ਚੇਂਜ ਕਰ। ਹਾਂਜੀ, ਤੁਸੀਂ ਆਪਣੀ ਮਰਜ਼ੀ ਦਾ ਫੈਬਰਿਕ ਐਂਡ ਆਪਣੀ ਚੁਆਇਸ ਦਾ ਕਲਰ ਸਾਨੂੰ ਦੱਸ ਸਕਦੇ ਹੋ। ਤੇ ਇਹ ਸੀ ਜੀ ਆਪਣੀ ਅੱਜ ਵਾਲੀ ਕਲੈਕਸ਼ਨ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਤੇ ਤੁਸੀਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।